ਅਕਾਲੀ ਦਲ ਦਾ, ਅਕਾਲੀ ਦਲ ਖੜਾ ਵਾ ਹੈਂ? ਅਕਾਲੀ ਦਲ ਖੜਾ ਵਾ।
ਰਣਜੀਤ ਸਿੰਘ ਢਿੱਲੋਂ ਜੀ ਖੜੇ ਆ ਜੀ।
ਮੈਨੂੰ ਤਾਂ ਤੁਹਾਡੇ ਰਾਹੀਂ ਪਤਾ ਲੱਗਿਆ ਵੀ ਅਕਾਲੀ ਦਲ ਵੀ ਖੜਾ ਵਾ।
ਨਹੀਂ, ਤੁਹਾਡੀ ਇੰਟੈਲੀਜੈਂਸ ਇੰਨੀ, ਤੁਹਾਡੀ ਵੀ ਇੰਟੈਲੀਜੈਂਸ ਜੇ ਉਹਨਾਂ ਦੀ ਨਹੀਂ ਹੈਗੀ ਤਾਂ ਤੁਹਾਡੀ ਵੀ ਤਾਂ ਇੰਟੈਲੀਜੈਂਸ ਹੁੰਦੀ ਹੈ।
ਨਹੀਂ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਅਕਾਲੀ ਦਲ ਖੜਾ, ਮੈਂ ਹੁਣ ਅੱਜ ਚੈੱਕ ਕਰ।
ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਜਿੱਥੇ ਪ੍ਰਤਿਆਸ਼ੀ ਆਪਣੇ ਲੋਕਾਂ ਦੇ ਵਿੱਚ ਜਾ ਕੇ ਸਪੋਰਟਰਾਂ ਤੋਂ ਵੋਟਾਂ ਮੰਗ ਰਹੇ ਆ, ਸਮਰਥਨ ਮੰਗ ਰਹੇ ਆ, ਉੱਥੇ ਹੀ ਅੱਜ ਪਹੁੰਚੇ ਆ ਲੁਧਿਆਣਾ ਦੇ ਹੈਪੀ ਫੋਰਜਿੰਗ ਪਾਰਕ 'ਚ, ਜਿੱਥੇ ਕਿ ਗੱਲਬਾਤ ਕਰੀਏ Ashok Prashar Pappi ਜੀ ਪਹੁੰਚੇ ਹੋਏ ਆ ਔਰ ਗੱਲਬਾਤ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿੱਦਾਂ ਦਾ ਮਾਹੌਲ ਹੈ। ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਸੰਡੇ ਦਾ ਲੁਤਫ ਲਿਆ ਜਾ ਰਿਹਾ ਹੈ, ਭਰਾਵਾਂ ਦੇ ਵਿੱਚ ਬੈਠ ਕੇ ਨਾਲੇ ਸਮਰਥਨ ਤੇ ਨਾਲੇ ਨਾਸ਼ਤਾ ਕੀਤਾ ਜਾ ਰਿਹਾ ਹੈ?
ਕੁਛ ਮੇਰੇ ਬਾਪ ਸਮਾਨ ਵੀ ਨੇ ਤੇ ਭਰਾ ਵੀ ਨੇ, ਕੁਛ ਮੇਰੇ ਆਪਣੇ ਵੋਟਰ ਵੀ ਆ, ਸਪੋਰਟਰ ਵੀ ਆ।
ਜੀ। ਜੀ। ਜੀ।
ਇੱਥੇ ਜਿਹੜਾ ਆਨੰਦ ਆਇਆ ਅੱਜ ਆ ਕੇ, ਉਹ ਪਹਿਲਾਂ ਨਹੀਂ ਕਦੇ ਆਇਆ।
ਜੀ, ਜੀ, ਵੈਰੀ ਗੁੱਡ। ਤੇ ਕੀ ਕਹਿਣਾ ਚਾਹੋਗੇ, ਅੱਜ ਹੁਣ ਗਿਣਤੀ ਦਾ ਕਾਊਂਟਡਾਊਨ ਸ਼ੁਰੂ ਹੋ ਗਿਆ, ਗਿਣਤੀ ਦੇ 5 ਦਿਨ ਰਹਿ ਗਏ ਹੈ ਤੇ 5 ਦਿਨ ਬਾਅਦ VOTING ਹੈਗੀ ਹੈ, ਕਿੱਦਾਂ ਦਾ ਮਾਹੌਲ ਹੈ, ਕਿਹਨੂੰ ਆਪਣੇ ਕੰਪੀਟੀਸ਼ਨ 'ਚ ਗਿਣਦੇ ਹੋ?
ਦੇਖੋ, ਕੰਮਾਂ ਦਾ ਕੰਪੀਟੀਸ਼ਨ ਆ, ਵੋਟਾਂ ਨਾਲ ਕੋਈ ਕੰਪੀਟੀਸ਼ਨ ਨਹੀਂਗਾ।
ਜੀ।
ਜਿਹਨੇ ਕੰਮ ਕੀਤੇ ਆ, ਉਹ ਲੋਕਾਂ ਨੇ ਇਸ ਗੱਲ ਦਾ ਫੈਸਲਾ ਕਰਨਾ।
ਜੀ।
ਜਿਹੜੇ ਬੰਦੇ ਨੇ ਸੇਵਾ ਕੀਤੀ ਆ, ਉਹ ਆਪਣੇ ਆਪ ਲੋਕ ਦੇਖੂਗੇ ਵੀ ਇਹ ਸੇਵਾ ਕਰਦਾ ਜਾਂ ਉਹ ਜਿਹੜੇ ਗਿੱਦੜਬਾਹੇ ਤੋਂ ਆਏ ਆ 180 ਕਿਲੋਮੀਟਰ ਦੂਰੋਂ, ਉਹਨਾਂ ਨੇ ਕੀ ਸੇਵਾ ਕਰਨੀ ਹੈ ਇੱਥੇ ਆ ਕੇ?
ਜੀ। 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 ਜੀ, ਪਰ ਜੇ ਗੱਲਬਾਤ ਕਰੀਏ ਉਹੀ ਗਿੱਦੜਵਾਹੇ ਵਾਲੇ ਤਾਂ ਤੁਹਾਨੂੰ ਕਮਜ਼ੋਰ ਕੈਂਡੀਡੇਟ ਕਹਿ ਕੇ ਬੋਲੀ ਜਾਂਦੇ ਨੇ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਜਿਹੜਾ ਕਮਜ਼ੋਰ ਕਿਸੇ ਨੂੰ ਸਮਝਣਾ ਉਹ ਵਧੀਆ ਗੱਲ ਆ ਉਹਨਾਂ ਲਈ, ਮੇਰੇ ਲਈ ਵੀ ਵਧੀਆ ਵਾ।
ਠੀਕ ਹੈ ਜੀ।
ਉਹ ਏਦਾਂ ਹੀ ਸਮਝਣ, ਪਹਿਲਾਂ ਵੀ ਕਮਜ਼ੋਰ ਹੀ ਸਮਝਦੇ ਸੀ 22 ਚ, ਫਿਰ ਰਿਜ਼ਲਟ ਤਾਂ ਲੋਕਾਂ ਨੇ ਦੇਣਾ ਵਾ।
ਜੀ। ਜੀ, ਜਿਹੜੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਲੁਧਿਆਣੇ 'ਚ ਨਾਂ ਆਣਾ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਉਹ ਪਹਿਲਾਂ ਹੀ ਡਿਕਲੇਅਰ ਕਰ ਗਿਆ ਵੀ ਸਾਡਾ ਇੱਥੇ ਖਾਤਾ ਹੀ ਨਹੀਂ ਖੋਲ੍ਹਣਾ।
ਜੀ।
ਹਾਂ।
ਤੇ ਇਹ ਗੱਲਬਾਤ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦਾ ਕਿੱਦਾਂ ਵਾਧਾ ਮਿਲ ਰਿਹਾ, ਜਨਤਾ ਕਿੱਦਾਂ ਸਪੋਰਟ ਕਰ ਰਹੀ ਹੈ?
ਦੇਖੋ, ਲੋਕਾਂ ਨੂੰ ਆਮ ਜਿਹੜੇ ਸਧਾਰਨ ਪਰਿਵਾਰ ਆ, ਉਹਨਾਂ ਦਾ 600 ਯੂਨਿਟ ਬਿਜਲੀ ਦਾ ਮਾਫ ਹੋਣਾ।
ਜੀ।
ਮੈਂ ਜਾਨਾ ਪਿੰਡਾਂ 'ਚ ਵੀ, ਲੋਕ ਕਹਿੰਦੇ ਆ ਵੋਟ ਮੰਗਣ ਨਾ, ਉਹ ਅਸੀਂ ਪਾਉਣੀ ਆ।
ਜੀ, ਜੇ ਗੱਲਬਾਤ ਕਰੀਏ ਤੇ ਅੱਗੇ ਕਹਿ ਰਹੇ ਸੀ ਕਿ ਸੀਐਮ ਯੋਗੀ ਲੁਧਿਆਣੇ ਚ ਆਉਣਗੇ, ਕਿਉਂਕਿ ਇੱਥੇ ਪ੍ਰਵਾਸੀ ਮਜ਼ਦੂਰ ਵੀ ਬਹੁਤ ਹੈ, ਪ੍ਰਵਾਸੀ ਲੋਕ ਵੀ ਬਹੁਤ ਹੈਗੇ ਹੈ ਤੇ ਉਹਨਾਂ ਨੂੰ ਕਨਵਿੰਸ ਕਰਨਗੇ। ਹੁਣ ਕਹਿ ਆ ਰਿਹਾ ਕਿ ਉਹ ਵੀ ਸ਼ਾਇਦ ਨਹੀਂ ਆ ਰਹੇ। ਇਹ ਕਿਉਂ, ਇਦਾਂ ਦੀਆਂ ਗੱਲਾਂ ਕਿਉਂ ਹੋ ਰਹੀਆਂ? ਪਹਿਲਾਂ ਪ੍ਰਧਾਨ ਮੰਤਰੀ ਦਾ ਨਾਂ ਆਣਾ, ਫਿਰ ਯੋਗੀ ਜੀ ਦਾ ਨਾਂ ਆਣਾ।
ਇਹ ਤਾਂ ਹੋ ਰਹੀਆਂ, ਉਹ ਪਹਿਲਾਂ ਹੀ SURRENDER ਕਰ ਗਏ ਹੋਏ ਆ। ਬਿੱਟੂ ਮੈਨੂੰ ਲੱਗਦਾ ਆਪ ਹੀ ਨਾ ਇਸ ਕੰਮ ਦੇ ਵਿੱਚੋਂ SURRENDER ਕਰਕੇ ਪਹਿਲਾਂ ਚਲੇ ਜਾਵੇ।
ਜੀ, ਤੇ ਗੱਲਬਾਤ ਕਰੀਏ ਤੇ ਲੋਕ ਤੁਹਾਡੇ ਕਿਰਦਾਰ ਤੇ ਵੀ ਬੜੀ ਉਂਗਲਾਂ ਚੱਕ ਰਹੇ ਨੇ ਕਿ ਇਹਨਾਂ ਦਾ ਕਿਰਦਾਰ ਦੇਖੋ, ਖਾਸ ਕਰਕੇ ਰਾਜਾ ਵੜਿੰਗ ਲਗਾਤਾਰ ਉਂਗਲੀਆਂ ਚੱਕ ਰਹੇ ਨੇ।
ਕੋਈ ਨਹੀਂ, ਕਿਰਦਾਰ ਬੰਦੇ ਦਾ ਲੋਕ ਬਣਾਉਂਦੇ ਆ। ਰਾਜੇ ਵੜਿੰਗ ਉਹਨਾਂ ਦੇ ਕਿਹੜੇ ਕਿਰਦਾਰ ਨੇ?
ਜੀ।
ਕਿਰਦਾਰ ਬੰਦੇ ਬਣਾਉਂਦੇ ਆ, ਕੋਈ ਢਿੱਡੋਂ ਨਹੀਂ ਬਣ ਕੇ ਆਉਂਦੇ ਕਿਰਦਾਰ, ਇਹ ਲੋਕਾਂ ਨੇ, ਜਨਤਾ ਨੇ ਬਣਾਉਣੀ ਆ।
ਜੀ। ਬਿਲਕੁਲ ਠੀਕ ਹੈ ਜੀ। ਸਭ ਤੋਂ ਜ਼ਿਆਦਾ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਜੇ ਅੱਜ ਵੀ ਫਿਰ ਵੀ, ਕਿਉਂਕਿ ਚਾਰ ਲੋਕ ਕੈਂਡੀਡੇਟ ਖੜੇ ਆ, ਤੁਸੀਂ ਆਪਣੇ ਕੰਪੀਟੀਸ਼ਨ 'ਚ ਕਿਸੇ ਨੂੰ ਮੰਨਦੇ ਹੋ?
ਦੇਖੋ, ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ, ਮੈਂ ਇਸ ਗੱਲ ਦੇ ਵਿੱਚ ਕਿਸੇ ਨੂੰ ਕੰਪੀਟੀਸ਼ਨ ਦੇ ਅੱਗੇ ਦਾਇਰੇ 'ਚ ਨਹੀਂ ਕਹਿੰਦਾ।
ਜੀ।
ਮੈਂ ਆਪਣੇ ਕੰਮ ਦੱਸ ਰਿਹਾ ਵੀ ਮੈਂ 2 ਸਾਲਾਂ 'ਚ, 2.25 ਸਾਲਾਂ 'ਚ ਆਪਣੇ ਹਲਕੇ 'ਚ ਕੀ ਕੀਤਾ ਔਰ ਲੋਕ ਸਭਾ 'ਚ ਜਦੋਂ ਲੋਕ ਭੇਜੂਗੇ, ਉੱਥੇ ਜਾ ਕੇ ਕੀ ਕਰੂੰਗਾ।
ਜੀ। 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 ਇੱਕ ਤੁਹਾਡਾ ਜੁਮਲਾ ਬੜਾ ਮਸ਼ਹੂਰ ਹੋ ਰਿਹਾ, ਲਗਾਤਾਰ ਤੁਸੀਂ ਸਿੱਧਾ ਪ੍ਰਧਾਨ ਮੰਤਰੀ ਮੋਦੀ ਤੇ ਅਟੈਕ ਕਰਦੇ ਨਜ਼ਰ ਆ ਰਹੇ ਹੋ ਕਿ ਮੋਦੀ ਜੀ ਪੱਪੀ ਤੋਂ ਡਰ ਕੇ ਨਹੀਂ ਲੁਧਿਆਣੇ ਆਏ।
ਦੇਖੋ, ਗੱਲ ਸੁਣੋ ਮੇਰੀ, ਕਿਸੇ ਦਾ ਤਾਂ ਭੈ ਹੋਊਗਾ ਜਿਹੜਾ ਆ ਨਹੀਂ ਰਹੇ।
ਜੀ।
ਜੇ ਆਉਣਾ ਵਾ ਤਾਂ ਉਹਨੂੰ ਇਹ ਵੀ ਪਤਾ ਵੀ ਪੰਜਾਬੀਆਂ ਨੇ 8000 ਕਰੋੜ ਰੁਪਈਆ ਵੀ ਮੰਗਣਾ ਮੈਥੋਂ, ਕੱਲੀਆਂ ਵੋਟਾਂ ਨਹੀਂ ਦੇਣੀਆਂ।
ਜੀ ਤੇ ਨਹੀਂ, ਬਿਲਕੁਲ ਠੀਕ ਹੈ। ਤੇ ਲਗਾਤਾਰ ਤੁਹਾਨੂੰ ਜਿਵੇਂ ਆਮ ਲੋਕਾਂ 'ਚ ਚਰਚਾਵਾਂ ਹੈਗੀਆਂ ਕਿ ਆਮ ਟਵਿਸਟਿੰਗ ਕਰਦੇ ਆ ਤੁਹਾਡੇ, ਖਾਸ ਕਰਕੇ ਜੇ ਪਾਰਟੀ ਸੁਪਰੀਮੋ ਨੂੰ ਵੀ ਅੰਦਰ ਕਰ ਦਿੱਤਾ ਸੀ, ਤੇ ਤੁਹਾਨੂੰ ਡਰ ਨਹੀਂ ਲੱਗਦਾ? ਤੁਸੀਂ ਇਹ ਬੇਬਾਕੀ ਨਾਲ ਸਰੇਆਮ ਬੋਲੀ ਜਾਂਦੇ ਹੋ।
ਕੋਈ ਗੱਲ ਨਹੀਂ, ਡਰਨਾ ਕਾਹਦੇ ਲਈ?
ਜੀ।
ਡਰਨ ਤੋਂ ਤਾਂ ਕਦੇ ਡਰਨਾ ਦੀ ਚੀਜ਼ ਹੀ ਹੈ ਨਹੀਂ ਕੋਈ।
ਜੀ, ਤੇ ਅਮਿਤ ਸ਼ਾਹ ਵੀ ਲੁਧਿਆਣੇ ਦੇ ਵਿੱਚ ਦੌਰਾ ਕਰ ਰਹੇ ਨੇ, ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅਮਿਤ ਸ਼ਾਹ ਨੇ ਹੁਣ ਕੀ ਕਰਨਾ ਵਾ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵਾਂ ਵੀ ਭਾਜਪਾ ਤਾਂ ਆਪਣੇ ਆਪ ਨੂੰ SURRENDER ਕਰ ਚੁੱਕੀ ਹੈ ਇਸ ਗੱਲ 'ਚ।
ਜੀ। ਜੀ ਜੀ
ਭਾਜਪਾ ਕਿਸੇ ਗਿਣਤੀ 'ਚ ਨਹੀਂ ਗਿਣਦੀ ਆਪਣੇ ਆਪ ਨੂੰ।
ਜੀ, ਤੇ ਖਾਸ ਕਰਕੇ ਗੱਲਬਾਤ ਕਰੀਏ ਤਾਂ ਅਕਾਲੀ ਦਲ ਵੀ ਹੈਗਾ, ਬਹੁਤ ਖੇਤਰੀ ਪਾਰਟੀ ਹੋਣ ਕਰਕੇ ਉਹਨਾਂ ਦਾ ਵੀ ਕੈਂਡੀਡੇਟ ਖੜਾ ਹੈ।
ਅਕਾਲੀ ਦਲ ਖੜਾ ਵਾ ਹੈਂ? ਅਕਾਲੀ ਦਲ ਖੜਾ ਵਾ?
ਰਣਜੀਤ ਸਿੰਘ ਢਿੱਲੋਂ ਜੀ ਖੜੇ ਆ ਜੀ।
ਮੈਨੂੰ ਤਾਂ ਤੁਹਾਡੇ ਰਾਹੀਂ ਪਤਾ ਲੱਗਿਆ ਵੀ ਅਕਾਲੀ ਦਲ ਵੀ ਖੜਾ ਵਾ।
ਨਹੀਂ, ਤੁਹਾਡੀ ਇੰਟੈਲੀਜੈਂਸ ਇੰਨੀ, ਤੁਹਾਡੀ ਵੀ ਇੰਟੈਲੀਜੈਂਸ ਜੇ ਉਹਨਾਂ ਦੀ ਨਹੀਂ ਹੈਗੀ ਤਾਂ ਤੁਹਾਡੀ ਵੀ ਤਾਂ ਇੰਟੈਲੀਜੈਂਸ ਹੁੰਦੀ ਹੈ।
ਨਹੀਂ, ਮੈਨੂੰ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਅਕਾਲੀ ਦਲ ਖੜਾ, ਮੈਂ ਹੁਣ ਅੱਜ ਚੈੱਕ ਕਰਦਾ ਵਾਂ।
ਠੀਕ ਹੈ ਜੀ, ਧੰਨਵਾਦ ਜੀ।
Thank you.
Thank you. ਸੋ ਇਹ ਸੀਗੇ ਸਾਡੇ ਨਾਲ Ashok Prashar Pappi ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਸੀਗੇ। ਸੋ ਉਹ ਕਿੱਦਾਂ ਕੈਂਡੀਡੇਟ ਹੋਣ ਦੇ ਨਾਲ ਨਾਲ ਕਿੱਦਾਂ ਆਪਣੇ ਸਪੋਰਟਰਾਂ ਦੇ ਕੋਲ ਆ ਕੇ ਅੱਜ ਵੋਟ ਮੰਗ ਰਹੇ ਨੇ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਲੁਧਿਆਣਾ ਦੇ ਸਰਾਭਾ ਨਗਰ ਇਲਾਕੇ ਦੇ ਵਿੱਚ ਹੈਪੀ ਫੋਰਜਿੰਗ ਪਾਰਕ ਦੇ ਵਿੱਚ ਅੱਜ ਇਹ ਪਹੁੰਚੇ ਨੇ। ਸੋ ਲੋਕਾਂ ਤੋਂ ਸਮਰਥਨ ਮੰਗਿਆ ਜਾ ਰਿਹਾ। ਐਦਾਂ ਹੀ ਹੋਰ ਵੀ ਜਿਹੜੇ ਹੈਗੇ ਆ ਕੈਂਡੀਡੇਟ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ। ਤੇ ਖਾਸ ਕਰਕੇ ਗੱਲਬਾਤ ਕਰੀਏ ਤਾਂ ਅਕਾਲੀ ਦਲ ਵੀ ਹੈਗਾ, ਬਹੁਤ ਖੇਤਰੀ ਪਾਰਟੀ ਹੋਣ ਕਰਕੇ ਉਹਨਾਂ ਦਾ ਵੀ ਕੈਂਡੀਡੇਟ ਖੜਾ ਹੈ।
ਅਕਾਲੀ ਦਲ ਖੜਾ ਵਾ ਹੈਂ? ਅਕਾਲੀ ਦਲ ਖੜਾ ਵਾ?
ਰਣਜੀਤ ਸਿੰਘ ਢਿੱਲੋਂ ਜੀ ਖੜੇ ਆ ਜੀ।
ਮੈਨੂੰ ਤਾਂ ਤੁਹਾਡੇ ਰਾਹੀਂ ਪਤਾ ਲੱਗਿਆ ਵੀ ਅਕਾਲੀ ਦਲ ਵੀ ਖੜਾ ਵਾ।
ਨਹੀਂ, ਤੁਹਾਡੀ ਇੰਟੈਲੀਜੈਂਸ ਇੰਨੀ, ਤੁਹਾਡੀ ਵੀ ਇੰਟੈਲੀਜੈਂਸ ਜੇ ਉਹਨਾਂ ਦੀ ਨਹੀਂ ਹੈਗੀ ਤਾਂ ਤੁਹਾਡੀ ਵੀ ਤਾਂ ਇੰਟੈਲੀਜੈਂਸ ਹੁੰਦੀ ਹੈ।
ਨਹੀਂ, ਮੈਨੂੰ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਅਕਾਲੀ ਦਲ ਖੜਾ, ਮੈਂ ਹੁਣ ਅੱਜ ਚੈੱਕ ਕਰ।
ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਜਿੱਥੇ ਪ੍ਰਤਿਆਸ਼ੀ ਆਪਣੇ ਲੋਕਾਂ ਦੇ ਵਿੱਚ ਜਾ ਕੇ ਸਪੋਰਟਰਾਂ ਤੋਂ ਵੋਟਾਂ ਮੰਗ ਰਹੇ ਆ, ਸਮਰਥਨ ਮੰਗ ਰਹੇ ਆ, ਉੱਥੇ ਹੀ ਅੱਜ ਪਹੁੰਚੇ ਆ ਲੁਧਿਆਣਾ ਦੇ ਹੈਪੀ ਫੋਰਜਿੰਗ ਪਾਰਕ 'ਚ, ਜਿੱਥੇ ਕਿ ਗੱਲਬਾਤ ਕਰੀਏ Ashok Prashar Pappi ਜੀ ਪਹੁੰਚੇ ਹੋਏ ਆ ਔਰ ਗੱਲਬਾਤ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿੱਦਾਂ ਦਾ ਮਾਹੌਲ ਹੈ। ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਸੰਡੇ ਦਾ ਲੁਤਫ ਲਿਆ ਜਾ ਰਿਹਾ ਹੈ, ਭਰਾਵਾਂ ਦੇ ਵਿੱਚ ਬੈਠ ਕੇ ਨਾਲੇ ਸਮਰਥਨ ਤੇ ਨਾਲੇ ਨਾਸ਼ਤਾ ਕੀਤਾ ਜਾ ਰਿਹਾ ਹੈ?
ਕੁਝ ਮੇਰੇ ਬਾਪ ਸਮਾਨ ਵੀ ਨੇ ਤੇ ਭਰਾ ਵੀ ਨੇ, ਕੁਝ ਮੇਰੇ ਆਪਣੇ ਵੋਟਰ ਵੀ ਆ, ਸਪੋਰਟਰ ਵੀ ਆ।
ਜੀ। ਜੀ। ਜੀ।
ਇੱਥੇ ਜਿਹੜਾ ਆਨੰਦ ਆਇਆ ਅੱਜ ਆ ਕੇ, ਉਹ ਪਹਿਲਾਂ ਨਹੀਂ ਕਦੇ ਆਇਆ।
ਜੀ, ਜੀ, ਵੈਰੀ ਗੁੱਡ। ਤੇ ਕੀ ਕਹਿਣਾ ਚਾਹੋਗੇ, ਅੱਜ ਹੁਣ ਗਿਣਤੀ ਦਾ ਕਾਊਂਟਡਾਊਨ ਸ਼ੁਰੂ ਹੋ ਗਿਆ, ਗਿਣਤੀ ਦੇ 5 ਦਿਨ ਰਹਿ ਗਏ ਹੈ ਤੇ 5 ਦਿਨ ਬਾਅਦ VOTING ਹੈਗੀ ਹੈ, ਕਿੱਦਾਂ ਦਾ ਮਾਹੌਲ ਹੈ, ਕਿਹਨੂੰ ਆਪਣੇ ਕੰਪੀਟੀਸ਼ਨ 'ਚ ਗਿਣਦੇ ਹੋ?
ਦੇਖੋ, ਕੰਮਾਂ ਦਾ ਕੰਪੀਟੀਸ਼ਨ ਆ, ਵੋਟਾਂ ਨਾਲ ਕੋਈ ਕੰਪੀਟੀਸ਼ਨ ਨਹੀਂਗਾ।
ਜੀ।
ਜਿਹਨੇ ਕੰਮ ਕੀਤੇ ਆ, ਉਹ ਲੋਕਾਂ ਨੇ ਇਸ ਗੱਲ ਦਾ ਫੈਸਲਾ ਕਰਨਾ।
ਜੀ।
ਜਿਹੜੇ ਬੰਦੇ ਨੇ ਸੇਵਾ ਕੀਤੀ ਆ, ਉਹ ਆਪਣੇ ਆਪ ਲੋਕ ਦੇਖੂਗੇ ਵੀ ਇਹ ਸੇਵਾ ਕਰਦਾ ਜਾਂ ਉਹ ਜਿਹੜੇ ਗਿੱਦੜਬਾਹੇ ਤੋਂ ਆਏ ਆ 180 ਕਿਲੋਮੀਟਰ ਦੂਰੋਂ, ਉਹਨਾਂ ਨੇ ਕੀ ਸੇਵਾ ਕਰਨੀ ਹੈ ਇੱਥੇ ਆ ਕੇ?
ਜੀ। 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 ਜੀ, ਪਰ ਜੇ ਗੱਲਬਾਤ ਕਰੀਏ ਉਹੀ ਗਿੱਦੜਵਾਹੇ ਵਾਲੇ ਤਾਂ ਤੁਹਾਨੂੰ ਕਮਜ਼ੋਰ ਕੈਂਡੀਡੇਟ ਕਹਿ ਕੇ ਬੋਲੀ ਜਾਂਦੇ ਨੇ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਜਿਹੜਾ ਕਮਜ਼ੋਰ ਕਿਸੇ ਨੂੰ ਸਮਝਣਾ, ਉਹ ਵਧੀਆ ਗੱਲ ਆ ਉਹਨਾਂ ਲਈ, ਮੇਰੇ ਲਈ ਵੀ ਵਧੀਆ ਵਾ।
ਠੀਕ ਹੈ ਜੀ।
ਉਹ ਏਦਾਂ ਹੀ ਸਮਝਣ, ਪਹਿਲਾਂ ਵੀ ਕਮਜ਼ੋਰ ਹੀ ਸਮਝਦੇ ਸੀ 22 ਚ, ਫਿਰ ਰਿਜ਼ਲਟ ਤਾਂ ਲੋਕਾਂ ਨੇ ਦੇਣਾ ਵਾ।
ਜੀ। ਜੀ, ਜਿਹੜੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਲੁਧਿਆਣੇ 'ਚ ਨਾਂ ਆਣਾ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਉਹ ਪਹਿਲਾਂ ਹੀ ਡਿਕਲੇਅਰ ਕਰ ਗਿਆ ਵੀ ਸਾਡਾ ਇੱਥੇ ਖਾਤਾ ਹੀ ਨਹੀਂ ਖੋਲ੍ਹਣਾ।
ਜੀ।
ਹਾਂ।
ਤੇ ਇਹ ਗੱਲਬਾਤ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦਾ ਕਿੱਦਾਂ ਵਾਧਾ ਮਿਲ ਰਿਹਾ, ਜਨਤਾ ਕਿੱਦਾਂ ਸਪੋਰਟ ਕਰ ਰਹੀ ਹੈ?
ਦੇਖੋ, ਲੋਕਾਂ ਨੂੰ ਆਮ ਜਿਹੜੇ ਸਧਾਰਨ ਪਰਿਵਾਰ ਆ, ਉਹਨਾਂ ਦਾ 600 ਯੂਨਿਟ ਬਿਜਲੀ ਦਾ ਮਾਫ ਹੋਣਾ।
ਜੀ।
ਮੈਂ ਜਾਨਾ ਪਿੰਡਾਂ 'ਚ ਵੀ, ਲੋਕ ਕਹਿੰਦੇ ਆ ਵੋਟ ਮੰਗਣ ਨਾ, ਉਹ ਅਸੀਂ ਪਾਉਣੀ ਆ।
ਜੀ, ਜੇ ਗੱਲਬਾਤ ਕਰੀਏ ਤੇ ਅੱਗੇ ਕਹਿ ਰਹੇ ਸੀ ਕਿ ਸੀਐਮ ਯੋਗੀ ਲੁਧਿਆਣੇ ਚ ਆਉਣਗੇ, ਕਿਉਂਕਿ ਇੱਥੇ ਪ੍ਰਵਾਸੀ ਮਜ਼ਦੂਰ ਵੀ ਬਹੁਤ ਹੈ, ਪ੍ਰਵਾਸੀ ਲੋਕ ਵੀ ਬਹੁਤ ਹੈਗੇ ਹੈ ਤੇ ਉਹਨਾਂ ਨੂੰ ਕਨਵਿੰਸ ਕਰਨਗੇ। ਹੁਣ ਕਹਿ ਆ ਰਿਹਾ ਕਿ ਉਹ ਵੀ ਸ਼ਾਇਦ ਨਹੀਂ ਆ ਰਹੇ। ਇਹ ਕਿਉਂ, ਇਦਾਂ ਦੀਆਂ ਗੱਲਾਂ ਕਿਉਂ ਹੋ ਰਹੀਆਂ? ਪਹਿਲਾਂ ਪ੍ਰਧਾਨ ਮੰਤਰੀ ਦਾ ਨਾਂ ਆਣਾ, ਫਿਰ ਯੋਗੀ ਜੀ ਦਾ ਨਾਂ ਆਣਾ।
ਇਹ ਤਾਂ ਹੋ ਰਹੀਆਂ, ਉਹ ਪਹਿਲਾਂ ਹੀ SURRENDER ਕਰ ਗਏ ਹੋਏ ਆ। ਬਿੱਟੂ ਮੈਨੂੰ ਲੱਗਦਾ ਆਪ ਹੀ ਨਾ ਇਸ ਕੰਮ ਦੇ ਵਿੱਚੋਂ SURRENDER ਕਰਕੇ ਪਹਿਲਾਂ ਚਲੇ ਜਾਵੇ।
ਜੀ, ਤੇ ਗੱਲਬਾਤ ਕਰੀਏ ਤੇ ਲੋਕ ਤੁਹਾਡੇ ਕਿਰਦਾਰ ਤੇ ਵੀ ਬੜੀ ਉਂਗਲਾਂ ਚੱਕ ਰਹੇ ਨੇ ਕਿ ਇਹਨਾਂ ਦਾ ਕਿਰਦਾਰ ਦੇਖੋ, ਖਾਸ ਕਰਕੇ ਰਾਜਾ ਵੜਿੰਗ ਲਗਾਤਾਰ ਉਂਗਲੀਆਂ ਚੱਕ ਰਹੇ ਨੇ।
ਕੋਈ ਨਹੀਂ, ਕਿਰਦਾਰ ਬੰਦੇ ਦਾ ਲੋਕ ਬਣਾਉਂਦੇ ਆ। ਰਾਜੇ ਵੜਿੰਗ ਉਹਨਾਂ ਦੇ ਕਿਹੜੇ ਕਿਰਦਾਰ ਨੇ?
ਜੀ।
ਕਿਰਦਾਰ ਬੰਦੇ ਬਣਾਉਂਦੇ ਆ, ਕੋਈ ਢਿੱਡੋਂ ਨਹੀਂ ਬਣ ਕੇ ਆਉਂਦੇ ਕਿਰਦਾਰ, ਇਹ ਲੋਕਾਂ ਨੇ, ਜਨਤਾ ਨੇ ਬਣਾਉਣੀ ਆ।
ਜੀ, ਬਿਲਕੁਲ ਠੀਕ ਹੈ ਜੀ। ਸਭ ਤੋਂ ਜ਼ਿਆਦਾ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਜੇ ਅੱਜ ਵੀ ਫਿਰ ਵੀ, ਕਿਉਂਕਿ ਚਾਰ ਲੋਕ ਕੈਂਡੀਡੇਟ ਖੜੇ ਆ, ਤੁਸੀਂ ਆਪਣੇ ਕੰਪੀਟੀਸ਼ਨ 'ਚ ਕਿਸੇ ਨੂੰ ਮੰਨਦੇ ਹੋ?
ਦੇਖੋ, ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ, ਮੈਂ ਇਸ ਗੱਲ ਦੇ ਵਿੱਚ ਕਿਸੇ ਨੂੰ ਕੰਪੀਟੀਸ਼ਨ ਦੇ ਅੱਗੇ ਦਾਇਰੇ 'ਚ ਨਹੀਂ ਕਹਿੰਦਾ।
ਜੀ।
ਮੈਂ ਆਪਣੇ ਕੰਮ ਦੱਸ ਰਿਹਾ ਵੀ ਮੈਂ 2 ਸਾਲਾਂ 'ਚ, 2.25 ਸਾਲਾਂ 'ਚ ਆਪਣੇ ਹਲਕੇ 'ਚ ਕੀ ਕੀਤਾ ਔਰ ਲੋਕ ਸਭਾ 'ਚ ਜਦੋਂ ਲੋਕ ਭੇਜੂਗੇ ਉੱਥੇ ਜਾ ਕੇ ਕੀ ਕਰੂੰਗਾ।
ਜੀ। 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 ਇੱਕ ਤੁਹਾਡਾ ਜੁਮਲਾ ਬੜਾ ਮਸ਼ਹੂਰ ਹੋ ਰਿਹਾ ਲਗਾਤਾਰ, ਤੁਸੀਂ ਸਿੱਧਾ ਪ੍ਰਧਾਨ ਮੰਤਰੀ ਮੋਦੀ ਤੇ ਅਟੈਕ ਕਰਦੇ ਨਜ਼ਰ ਆ ਰਹੇ ਹੋ ਕਿ ਮੋਦੀ ਜੀ ਪੱਪੀ ਤੋਂ ਡਰ ਕੇ ਨਹੀਂ ਲੁਧਿਆਣੇ ਆਏ।
ਦੇਖੋ, ਗੱਲ ਸੁਣੋ ਮੇਰੀ, ਕਿਸੇ ਦਾ ਤਾਂ ਭੈ ਹੋਊਗਾ ਜਿਹੜਾ ਆ ਨਹੀਂ ਰਹੇ।
ਜੀ।
ਜੇ ਆਉਣਾ ਵਾ ਤਾਂ ਉਹਨੂੰ ਇਹ ਵੀ ਪਤਾ ਵੀ ਪੰਜਾਬੀਆਂ ਨੇ 8000 ਕਰੋੜ ਰੁਪਈਆ ਵੀ ਮੰਗਣਾ ਮੈਥੋਂ, ਕੱਲੀਆਂ ਵੋਟਾਂ ਨਹੀਂ ਦੇਣੀਆਂ।
ਜੀ। ਤੇ ਨਹੀਂ, ਬਿਲਕੁਲ ਠੀਕ ਹੈ। ਤੇ ਲਗਾਤਾਰ ਤੁਹਾਨੂੰ ਜਿਵੇਂ ਆਮ ਲੋਕਾਂ 'ਚ ਚਰਚਾਵਾਂ ਹੈਗੀਆਂ ਕਿ ਆਮ ਟਵਿਸਟਿੰਗ ਕਰਦੇ ਆ ਤੁਹਾਡੇ, ਖਾਸ ਕਰਕੇ ਜੇ ਪਾਰਟੀ ਸੁਪਰੀਮੋ ਨੂੰ ਵੀ ਅੰਦਰ ਕਰ ਦਿੱਤਾ ਸੀ, ਤੇ ਤੁਹਾਨੂੰ ਡਰ ਨਹੀਂ ਲੱਗਦਾ? ਤੁਸੀਂ ਇਹ ਬੇਬਾਕੀ ਨਾਲ ਸਰੇਆਮ ਬੋਲੀ ਜਾਂਦੇ ਹੋ।
ਕੋਈ ਗੱਲ ਨਹੀਂ, ਡਰਨਾ ਗੱਲ ਹੀ, ਡਰਨ ਤੋਂ ਤਾਂ ਕਦੇ ਡਰ ਨਾਂ ਦੀ ਚੀਜ਼ ਹੀ ਹੈ ਨਹੀਂ ਕੋਈ।
ਜੀ। ਜੀ, ਤੇ ਅਮਿਤ ਸ਼ਾਹ ਵੀ ਲੁਧਿਆਣੇ ਦੇ ਵਿੱਚ ਦੌਰਾ ਕਰ ਰਹੇ ਨੇ, ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅਮਿਤ ਸ਼ਾਹ ਨੇ ਹੁਣ ਕੀ ਕਰਨਾ ਵਾ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵਾਂ ਵੀ ਭਾਜਪਾ ਤਾਂ ਆਪਣੇ ਆਪ ਨੂੰ SURRENDER ਕਰ ਚੁੱਕੀ ਹੈ ਇਸ ਗੱਲ 'ਚ।
ਜੀ। ਜੀ ਜੀ।
ਭਾਜਪਾ ਕਿਸੇ ਗਿਣਤੀ 'ਚ ਨਹੀਂ ਗਿਣਦੀ ਆਪਣੇ ਆਪ ਨੂੰ।
ਜੀ, ਤੇ ਖਾਸ ਕਰਕੇ ਗੱਲਬਾਤ ਕਰੀਏ ਤਾਂ ਅਕਾਲੀ ਦਲ ਵੀ ਹੈਗਾ, ਬਹੁਤ ਖੇਤਰੀ ਪਾਰਟੀ ਹੋਣ ਕਰਕੇ ਉਹਨਾਂ ਦਾ ਵੀ ਕੈਂਡੀਡੇਟ ਖੜਾ ਹੈ।
ਅਕਾਲੀ ਦਲ ਖੜਾ ਵਾ ਹੈਂ? ਅਕਾਲੀ ਦਲ ਖੜਾ ਵਾ?
ਰਣਜੀਤ ਸਿੰਘ ਢਿੱਲੋਂ ਜੀ ਖੜੇ ਆ ਜੀ।
ਮੈਨੂੰ ਤਾਂ ਤੁਹਾਡੇ ਰਾਹੀਂ ਪਤਾ ਲੱਗਿਆ ਵੀ ਅਕਾਲੀ ਦਲ ਵੀ ਖੜਾ ਵਾ।
ਜੀ, ਤੁਹਾਡੀ।